ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਆਪ ਜੀ ਦੇ ਨਾਲ ਇਹ ਵਿਚਾਰ ਸਾਂਝੀ ਕਰਨੀ ਹੈ ਕਿ ਜਿੱਦਾਂ ਅਸੀਂ ਦੇਖ ਰਹੇ ਹਾਂ, ਪੰਜਾਬ ਜਿਹੜਾ ਹੈ ਉਹ ਹੜ੍ਹਾਂ ਦੀ ਹੜ੍ਹਾਂ ਦੀ ਮਾਰ ਹੇਠ ਹੈ ਤੇ ਬਾਹਰੋਂ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਤੇ ਪੰਜਾਬ ਤੋਂ ਜਿਸ ਤਰ੍ਹਾਂ ਇਹ ਸਹਿਯੋਗ ਜਿਹੜਾ ਹੈ ਇਹ ਮਿਲ ਰਿਹਾ ਹੈ, ਸਰਕਾਰਾਂ ਦੀ ਨਲਾਇਕੀ ਤੇ ਦਾਨੀ ਵੀਰ ਜਿਹੜੇ ਨੇ ਰਸਦਾਂ ਲੈ ਕੇ ਇਸ ਵੇਲੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੀ ਜੋ ਇਹ ਸੇਵਾ ਭਾਵਨਾ ਉਹਨੂੰ ਸਲਾਮ ਹੈ, ਉਹਨੂੰ ਸਲੂਟ ਹੈ। ਤੇ ਕੁਝ ਲੋਕ ਪਤਾ ਲੱਗਿਆ ਕਿ ਉੱਥੇ ਲੰਗਰ ਲੁੱਟ ਰਹੇ ਨੇ। ਉਹ ਪਤਾ ਕੌਣ ਨੇ? ਉਹ ਗੁਰੂ ਨਾਨਕ ਦੇ ਸਿਧਾਂਤ ਨੂੰ ਨਹੀਂ ਜਾਣਦੇ, ਇਹ ਲੁਟੇਰੇ ਲੋਕ ਨੇ। ਇਹਨਾਂ ਦਾ ਨਾ ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਕੋਈ ਮਸਲਾ ਹੈ ਤੇ ਨਾ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਗੁਰੂ ਨਾਨਕ ਦਾ ਸਿੱਖ ਤੇ ਦਿੰਦਾ ਹੈ। ਸਾਡੇ ਦੇ ਕਿਸਾਨ ਜਿਹੜੇ ਨੇ, ਜਿਨ੍ਹਾਂ ਦਾ ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਜਿਹੜੇ ਨੇ, ਉਹ ਨੁਕਸਾਨ ਕਰਾ ਕੇ ਵੀ ਕਹਿ ਰਹੇ ਨੇ ਵੀ ਤੇਰਾ ਸ਼ੁਕਰ ਹੈ ਮਾਲਕਾ, ਤੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਚੜ੍ਹਦੀ ਕਲਾ ਸਾਡੇ ਗੁਰੂ ਸਾਹਿਬ ਨੇ ਸਿਖਾਈ ਹੈ ਸਾਨੂੰ। ਸਰਸਾ ਦੇ ਕੰਢੇ ਉਹਨਾਂ ਬਾਣੀ ਵੀ ਪੜ੍ਹੀ ਸੀ, ਅਰਦਾਸ ਵੀ ਕੀਤੀ ਸੀ ਤੇ ਕੀਰਤਨ ਵੀ ਕੀਤਾ ਸੀ ਤੇ ਪਿੱਛੇ ਦੁਸ਼ਮਣ ਦਾ ਹੜ੍ਹ ਸੀ। ਪਰ ਆਹ ਜਿਹੜੀਆਂ ਨਸਲਾਂ ਹੈ ਨਾ, ਇਹਨਾਂ ਨਸਲਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਇਹਨਾਂ ਤੋਂ ਬਚ ਕੇ ਵੀ ਇਹ ਕਿਹੜੇ ਲੋਕ ਨੇ। ਸਲਾਕ ਜਿਹੜੀ ਸਰਕਾਰ ਹੈ ਉਹ ਸੈਂਟਰ ਦੀ ਹੈ ਭਾਵੇਂ ਸਟੇਟ ਦੀ, ਉਹ ਤਾਂ ਨਲਾਇਕ ਹੈ ਹੀ ਹੈ, ਪਰ ਇਹ ਨਲਾਇਕ ਲੋਕ ਜਿਹੜੇ ਨੇ ਕੁਝ ਜਿਹੜੇ ਨੇ ਇਹ ਸਾਜ਼ਿਸ਼ਾਂ ਦੀ ਕੋਸ਼ਿਸ਼ ਕਰਦੇ ਨੇ ਕਿ ਪੰਜਾਬ ਦੇ ਖਾਸ ਕਰਕੇ ਸਿੱਖਾਂ ਨੂੰ ਬਦਨਾਮ ਕਰਨ ਦੀ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਜਿਹੜੇ ਦੂਸਰਿਆਂ ਨੂੰ ਵੰਡਦੇ ਆ ਨਾ, ਉਹ ਆਪਣੇ ਵਾਸਤੇ ਵੀ ਹਮੇਸ਼ਾ ਹਾਜ਼ਰ ਨਾਜ਼ਰ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲ ਗੁਰੂ ਨਾਨਕ ਦੀ ਵਿਚਾਰਧਾਰਾ ਹੈ। ਤੇ ਇਹ ਨਲਾਇਕ ਲੋਕ ਜਿਹੜੇ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ ਤੇ ਇਹਨਾਂ ਤੋਂ ਸੁਚੇਤ, ਕਿਉਂਕਿ ਇਹ ਰੁੜੇ ਨਹੀਂ ਹੈ, ਇਹ ਸਿਰਫ ਰਾਸ਼ਨ ਇਕੱਠਾ ਕਰਨ ਵਾਲੇ ਨੇ, ਇਹ ਲੁਟੇਰੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਫਲਸਫਾ ਹੈ ਉਹ ਬੜਾ ਪਿਆਰ ਵਾਲਾ ਤੇ ਸਾਡੇ ਪਿਆਰ ਦਾ ਇਹ ਨਜਾਇਜ਼ ਫਾਇਦਾ ਉਠਾ ਰਹੇ ਨੇ। ਇਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।